ਫਤਿਹਗੜ ਚੂੜੀਆਂ ਚਿਤੌੜਗੜ 'ਚ NIA ਦੀ ਹੋਈ ਰੇਡ, ਅੱਠ ਘੰਟੇ ਤੱਕ ਜਗੀਰ ਸਿੰਘ ਦੇ ਘਰ ਰਹੀ NIA ਦੀ ਟੀਮ। ਕਰਨਦੀਪ ਸਿੰਘ ਦੀ ਭਾਲ 'ਚ ਆਈ ਸੀ NIA ਦੀ ਟੀਮ ਅਤੇ ਪੁਲਿਸ ਵੱਲੋਂ ਘਰ ਦੀ ਲਈ ਗਈ ਤਲਾਸ਼ੀ ਅਤੇ ਕਰਨਦੀਪ ਨੂੰ ਪੇਸ਼ ਹੋਣ ਲਈ ਕਿਹਾ ਗਿਆ। ਅੱਜ ਤੜਕਸਾਰ ਫਤਿਹਗੜ ਚੂੜੀਆਂ ਦੇ ਨਾਲ ਲੱਗਦੇ ਪਿੰਡ ਚਿਤੌੜਗੜ ਵਿਖੇ NIA ਦੀ ਟੀਮ ਵੱਲੋਂ ਜਗੀਰ ਸਿੰਘ ਦੇ ਘਰ ਰੇਡ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਦੇ ਨਾਲ ਵੱਡੀ ਗਿਣਤੀ 'ਚ ਪੰਜਾਬ ਪੁਲਿਸ ਅਤੇ ਲੇਡੀ ਪੁਲਿਸ ਵੀ ਮੌਜੂਦ ਸਨ ਅਤੇ ਘਰ ਵਿੱਚ ਲਗਾਤਾਰ ਅੱਠ ਘੰਟੇ ਰਹੀ NIA ਦੀ ਟੀਮ ਵੱਲੋਂ ਜਗੀਰ ਸਿੰਘ ਦੇ ਪੋਤਰੀ ਦੇ ਪਤੀ ਕਰਨਦੀਪ ਸਿੰਘ ਵੱਲੋਂ ਪੁੱਛਗਿੱਛ ਕੀਤੀ ਗਈ। NIA ਦੀ ਟੀਮ ਵੱਲੋਂ ਮੀਡੀਆ ਨਾਲ ਗੱਲਬਾਤ ਕਰਨ ਤੋਂ ਇਨਕਾਰ ਕੀਤਾ ਗਿਆ, ਜਦਕਿ ਜਗੀਰ ਸਿੰਘ ਅਤੇ ਉਸ ਦੀ ਪਤਨੀ ਜੈਲ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਤੜਕਸਾਰ NIA ਦੀ ਟੀਮ ਅਤੇ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਵੱਲੋਂ ਉਹਨਾਂ ਦੇ ਘਰ ਰੇਡ ਕੀਤੀ ਗਈ ਅਤੇ ਪੁਲਿਸ ਵੱਲੋਂ ਘਰ ਦੀ ਤਲਾਸ਼ੀ ਵੀ ਲਈ ਗਈ, ਪਰ ਘਰ ਵਿੱਚੋਂ ਕੁਝ ਨਹੀਂ ਮਿਲਿਆ। ਉਹਨਾਂ ਦੱਸਿਆ ਕਿ NIA ਦੀ ਟੀਮ ਵੱਲੋਂ ਉਹਨਾਂ ਦੀ ਜੋ ਪੋਤਰੀ ਹੈ, ਜੋ ਕਿ ਪਿੰਡ ਤਲਵੰਡੀ ਨਾਰ ਵਿਖੇ ਵਿਆਹੀ ਹੋਈ ਹੈ ਅਤੇ ਉਸ ਦੇ ਪਤੀ ਕਰਨਦੀਪ ਸਿੰਘ ਵੱਲੋਂ ਪੁੱਛਗਿੱਛ ਕਰ ਰਹੀ ਸੀ ਅਤੇ ਜਾਂਦੇ ਹੋਏ ਉਹ ਅੱਠ ਅਗਸਤ ਨੂੰ ਚੰਡੀਗੜ੍ਹ ਵਿਖੇ ਕਰਨਦੀਪ ਸਿੰਘ ਨੂੰ ਪੇਸ਼ ਕਰਾਉਣ ਲਈ ਕਹਿ ਗਏ ਹਨ। ਫਤਿਹਗੜ ਚੂੜੀਆਂ ਲੱਗਦੇ ਪਿੰਡ ਚਿਤੌੜਗੜ੍ਹ 'ਚ ਅੱਜ NIA ਦੀ ਟੀਮ ਦੀ ਰੇਡ ਹੋਈ, ਜਿਸ ਨਾਲ ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਮੁਲਾਜ਼ਮ, ਲੇਡੀ ਪੁਲਿਸ ਵੀ ਜਿਹੜੇ ਪਹੁੰਚੇ ਨੇ। ਜਗੀਰ ਸਿੰਘ ਦੇ ਘਰ ਰੇਡ ਕੀਤੀ ਗਈ, ਜਿੱਥੇ ਕਿ ਉਹ ਉਹਨਾਂ ਦੇ ਘਰ ਵਿੱਚ ਉਹਨਾਂ ਨੇ ਤਲਾਸ਼ੀ ਲਈ ਗਈ, ਪੁੱਛਗਿੱਛ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਐਨਆਈ ਦੀ ਟੀਮ ਸੀ ਉਹ ਅਤੇ ਪੰਜਾਬ ਪੁਲਿਸ ਜਿਹੜੇ ਜਵਾਈ ਲੱਗਦਾ ਹੈ ਅਹ ਦੂਸਰੇ ਪਿੰਡੋਂ ਕਰਨ, ਉਹ ਉਸ ਦੀ ਅਹ ਭਾਲ ਲਈ ਆਏ ਸੀ, ਜਦ ਕਿ ਉਹਨਾਂ ਵੱਲੋਂ ਇੱਥੇ ਹੋਰ ਕੋਈ ਪੁੱਛਗਿੱਛ ਨਹੀਂ ਕੀਤੀ ਗਈ। ਕਰਨ ਵੱਲੋਂ ਪੁੱਛਗਿੱਛ ਕੀਤੀ ਗਈ, ਤਲਾਸ਼ੀ ਲਈ ਗਈ ਅਤੇ ਤਲਾਸ਼ੀ ਦੌਰਾਨ ਇੱਥੇ ਕਰਨ ਨਹੀਂ ਮਿਲਿਆ। ਉਹ ਇੱਥੋਂ ਤਲਾਸ਼ੀ ਲੈ ਕੇ ਤੇ ਇੱਕ ਨੋਟਿਸ ਦੇ ਕੇ ਚਲ ਗਏ ਕਿ ਅੱਠ ਤਰੀਕ ਨੂੰ ਉਹਨੂੰ ਪੇਸ਼ ਕਰਾਓ। ਹਾਂਜੀ, ਕੀ ਨਾਂ ਜੀ?
ਜਗੀਰ ਸਿੰਘ।
ਅੱਜ NIA ਦੀ ਟੀਮ ਅ, ਇੱਥੇ ਪੁੱਛਗਿੱਛ ਕਰਨ ਆਈ ਸੀ, ਉਹਨਾਂ ਨੇ ਤਲਾਸ਼ੀ ਤਲੂਸ਼ੀ ਵੀ ਲਈ ਆ। ਇਹ ਕਿੱਧ- ਕਿੱਧਰ ਆਏ ਸੀਗੇ?
ਇਹ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਚੱਕਰ ਚ ਆਈ, ਕੋਈ ਪਤਾ ਨਹੀਂ ਸਾਨੂੰ ਲੱਗਾ।
ਅੱਛਾ।
ਪੰਜ ਵਜੇ ਦਾ ਗੇਟ ਖੜਕਾਤਾ ਸਾਡਾ ਨਾ।
ਅੱਛਾ, ਪੰਜ ਵਜੇ ਆਏ।
ਹਾਂ।
ਕੀ ਕੀ ਪੁੱਛਦੇ ਸੀ?
ਪੁੱਛਿਆ ਜੀ, ਉਹ ਸਾਡਾ ਇੱਕ ਪੋਤਰਾ ਸੀ, ਉਹ ਡਰਦਾ ਭੱਜ ਗਿਆ ਜਦ ਵੇਖ ਕੇ ਪੁਲਿਸ ਨੇ ਸੀ ਉੱਥੇ ਸਾਨੂੰ ਤੇ ਆਂਦੇ ਸੀ ਉਹ ਕਰਨ ਭੱਜ ਗਿਆ, ਕਰਨ ਭੱਜ ਗਿਆ ਬਸ।
ਤੇ ਕਿਹਦੇ ਵੱਲੋਂ ਪੁੱਛਦੇ ਸੀ?
ਉਹਦੇ ਕਰਨ ਨਾਲੋਂ ਜ਼ਿਆਦਾ ਕਰਨ ਨਾਲੋਂ ਜ਼ਿਆਦਾ ਪੁੱਛ ਗਿੱਛ ਕੀਤੀ।
ਕ- ਕਰਨ ਕੋ- ਕਰਨ ਕੀ ਲੱਗਦਾ ਤੁਹਾਡਾ?
ਉਹ ਸਾਡੀ ਪੋਤਰੀ ਵਿਆਹੀ ਉੱਥੇ।
ਪੋਤਰੀ?
ਹਾਂ।
ਹਾਂਜੀ, ਪੋਤਰੇ ਜਵਾਈ।
ਅੱਛਾ, ਤੁਹਾਡੇ ਪੋਤਰਿਓ ਜਵਾਈ ਵੱਲੋਂ ਪੁੱਛਦੇ ਸੀ, ਜਿੱਥੇ ਤੁਹਾਡੀ ਪੋਤਰੀ ਵਿਆਹੀ ਆ
ਹਾਂ। ਹਾਂਜੀ
ਹਾਂਜੀ ਹਾਂਜੀ।
ਉਹਦੇ ਘਰ ਵਾਲੇ ਵੱਲੋਂ?
ਹਾਂਜੀ।
ਉਹਦਾ ਕਿਹੜਾ ਪਿੰਡ ਆ?
ਉਹੋ ਜਿਹਾ ਤਲਵੰਡੀ,
ਤਲਵੰਡੀ ਨਾਲ।
ਹਾਂਜੀ,
ਤਲਵੰਡੀ।
ਤਲਵੰਡੀ ਨਾਲ।
ਤਲਵੰਡੀ ਨਾਲ। ਤੇ ਘਰ ਦੀ ਤਲਾਸ਼ੀ ਵੀ ਲਈ ਉਹਨਾਂ?
ਹਾਂਜੀ।
ਹਾਂਜੀ, ਹੁਣ ਲੈ ਕੇ ਹਟੇ, ਥੋੜ੍ਹੀ ਦੇਰ ਪਹਿਲਾਂ ਹਟੇ ਲੈ ਕੇ।
ਉਹ ਕਹਿ ਰਹੇ ਸੀਗੇ ਵੀ ਕੋਈ ਅ, ਜਦੋਂ ਅ, ਗੇਟ ਖੜਕਾਇਆ ਕੋਈ ਭ- ਭੱਜ ਗਿਆ ਵਾ ਕੋਠੇ ਤੋਂ ਕੰਧ ਟੱਪ ਕੇ।
ਮੁੰਡਾ ਸੀ ਸਾਡਾ ਪੋਤਰਾ ਹੀ, ਉਹ ਡਰਦਾ ਭੱਜ ਗਿਆ, ਡਰਦਾ ਭੱਜ ਗਿਆ।
ਪੋਤਰਾ ਹੀ ਸਾਡਾ।
ਡਰਦਾ ਪਿਆ।
ਹਾਂ, ਅੱਗੇ ਇੱਕ ਗਿਆ।
ਹਾਂਜੀ, ਇੱਕ ਬੇਟਾ ਸਾਡਾ ਜੇਲ੍ਹ 'ਚ ਹੈ ਨਾ।
ਹਾਂ। ਤੇ ਹੁਣ ਤੁਹਾਨੂੰ ਕੀ ਕਹਿ ਕੇ ਗਏ ਆ?
ਸਾਨੂੰ ਕਹਾ ਆਂਦੇ ਹੈ ਨੋਟਿਸ ਦੇ ਕੇ ਉਹ ਇਹਨੂੰ ਪੇਸ਼ ਕਰਾਓ ਜਾ ਕੇ ਨੂੰ
ਕਿ ਇਹ ਕਿਹਨੂੰ ਪੇਸ਼ ਕਰਾਓ?
ਕਰਨ
ਚੈੱਕ ਕਰਨ ਨੂੰ।
ਉਹਦਾ ਮਾਂ ਪਿਓ ਕਰਾਏ, ਸਾਡਾ ਕੀ ਕਰਨਾ।
ਜਿਹੜਾ ਤੁਹਾਡਾ ਪੋਤਰੀ ਦਾ, ਤੁਹਾਡਾ ਜਵਾਈ ਜਿਹੜਾ ਪੋਤਰੇ ਦਾ, ਉਹਦਾ ਪਿੰਡ ਕਿਹੜਾ?
ਹਾਂਜੀ ਹਾਂ।
ਤਲਵੰਡੀ?
ਹਾਂਜੀ।
ਹਾਂ, ਤਲਵੰਡੀ।
ਅੱਛਾ, ਉਹ ਉਹਨੂੰ ਪੇਸ਼ ਕਰਨ ਵੱਲੋਂ। ਤੇ ਕਿੰਨੇ ਕੁ ਆਏ ਪੁਲਿਸ ਵਾਲੇ ਜਾਂ ਦੂਜੀ ਟੀਮ, ਕਿੰਨੇ ਕੁ ਜਾਣੇ ਸੀ?
ਇਹ ਤਾਂ ਬਾਰਾਂ ਆਦਮੀ ਹੈ ਹੈ ਆ ਤਿੰਨ ਗੱਡੀਆਂ ਆਈ ਪਰ।
ਹਾਂਜੀ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਗਿਆਨ ਕੌਰ।
ਹਾਂਜੀ, ਪੁਲਿਸ ਵੀ ਆਈ, ਦਿੱਲੀੋਂ ਵੀ ਕੋਈ ਟੀਮ ਐਨ ਆਈ ਏ ਦੀ ਆਈ ਸੀ। ਕੀ ਅ, ਅ, ਚੰਡੀਗੜ੍ਹੋਂ ਆਏ ਤੇ ਕੀ ਕੀ ਪੁੱਛਗਿੱਛ ਕੀਤੀ ਉਹਨਾਂ, ਕੀ ਕੀਤਾ ਆਣ ਕੇ?
ਹਾਂਜੀ, ਆਂਦੇ ਸੀ ਚੰਡੀਗੜ੍ਹੋਂ ਅਸੀਂ ਆਏ। ਇਹੋ ਪੁੱਛ ਗਿੱਛ ਕੀਤੀ ਜੇ ਵੀ ਆਹ ਤੁਸੀਂ ਇਹ ਬੰਦੇ ਨੂੰ ਪਛਾਣਦੇ ਜੇ? ਮੈਂ ਕਿਹਾ ਭਾਜੀ ਸਾਡੇ ਪੁੱਤਰ ਜਵਾਈ ਆ, ਆਪਾਂ ਝੂਠ ਨਹੀਂ ਮਾਰਨਾ।
ਕੀ ਕੀ ਨਾਂ ਕੀ ਹੈ ਉਹਦਾ?
ਅਹ ਕਰਨ।
ਉਹ ਤੁਹਾਡੇ ਪੋਤਰੇ ਜਵਾਈ ਹੈ, ਕਿੱਥੋਂ ਦਾ ਹੈ?
ਤਲਵੰਡੀ ਨਾਲ।
ਤੇ ਉਹਦੇ ਵੱਲੋਂ ਕੀ ਪੁੱਛਦੇ ਸੀ?
ਉਹਦੇ ਵੱਲ ਮੈਨੂੰ ਇਹੋ ਪੁੱਛਿਆ ਵਾ ਵੀ ਇਹਨੂੰ ਤੁਸੀਂ ਜਾਣਦੇ ਜੇ, ਇਹ ਕਿੱਥੇ ਆ?
ਹੂੰ।
ਤੇ ਮੈਂ ਕਿਹਾ ਵੀ ਉੱਥੇ, ਮੁੜ ਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਜਾਂਦੇ, ਸਾਡੇ ਨਾਲ ਚੱਲੋ।
ਅੱਛਾ।
ਇਹ ਕਰਕੇ ਮੁੜ ਕੇ ਇਹਨਾਂ ਨੂੰ ਨਾਲ ਲੈ ਗਏ।
ਤੇ ਇਹ ਘਰ ਦੀ ਤਲਾਸ਼ੀ ਤਲੂਸ਼ੀ ਲਈ ਫਿਰ?
ਹਾਂਜੀ।
ਤੇ ਕਿੰਨਾ ਚਿਰ ਰਹੇ ਇੱਥੇ?
ਇੱਥੇ ਸਵੇਰ ਦੇ ਆਏ ਜੀ ਪੰਜ ਵਜੇ ਦੇ।
ਹੁਣ ਕੀ ਕਹਿ ਕੇ ਗਏ ਤੁਹਾਨੂੰ?
ਹੁਣ ਆਂਦੇ ਸੀ ਵੀ ਤੁਸੀਂ ਅੱਠ ਤਰੀਕ ਨੂੰ ਉੱਥੇ ਪੇਸ਼ ਕਰਾਓ।
ਆ ਉਹਨੂੰ ਪੇਸ਼ ਕਰਾਓ।
ਕਿਹਨੂੰ?
ਉਹਨੂੰ ਕਰਨ।
ਤੇ ਪ- ਅਹ ਘਰੋਂ ਭੱਜਿਆ ਕਿਉਂ ਨਾ? ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ।
ਉਹ ਮੇਰਾ ਪੋਤਰਾ ਹੀ ਆ ਇਹ, ਨਵਜੋਤ ਅਹ, ਦਾ ਭਰਾ ਪ੍ਰਭਜੋਤ।
ਹਾਂ। ਅੱਛਾ।
ਪ੍ਰਭਜੋਤ ਨਹੀਂ, ਪ੍ਰਭਜੋਤ ਤੇ ਉੱਥੇ ਆ ਨਾ, ਇਹ ਨਵਜੋਤ ਆ।
ਹਾਂ।
ਇਹ ਡਰਦਾ ਹੀ ਚਲੇ ਗਿਆ ਵੀ ਖਰੇ ਵੀ ਵੀ ਉਹਨੂੰ ਜੇਲ੍ਹ 'ਚ ਖੜਿਆ ਵਾ ਤੇ ਕੀ ਪਤਾ ਕੋਈ ਅਹ, ਵੀ ਮੈਨੂੰ ਵੀ ਨਾ ਕਿਤੇ ਲੈ ਜਾ।
ਅੱਛਾ। ਤੇ ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ।
ਤੇ ਅਹ, ਇੱਕ ਕਹਿਣ ਡੇ ਨੇ ਇੱਕ ਜੇਲ੍ਹ 'ਚ ਆ।
ਉਹ ਤੇ ਪੋਤਰਾ ਜੀ,
ਨਹੀਂ, ਉਹ ਪੋਤਰੇ ਸਨ, ਪੋਤਰਾ।
ਹੈਂ?
ਪੋਤਰਾ ਹੀ ਭੱਜਿਆ ਤੇ ਪੋਤਰਾ ਹੀ, ਤਿੰਨ ਭੈਣ ਭਰਾ ਨੇ ਉਹ।
ਨਹੀਂ ਜੀ। ਅੱਛਾ, ਪੋ- ਅਹ, ਪੋਤਰਾ।
ਬੇਟਾ ਸਾਡਾ ਮਰ ਗਿਆ ਨਾ, ਡੈਥ ਹੋ ਗਈ ਉਹਦੀ।
ਅੱਛਾ।
ਹਾਂਜੀ, ਤੇ ਇਹ ਛੋਟੇ ਛੋਟੇ ਬੱਚੇ ਪਾਲੇ।
ਤੇ ਇੱਕ ਪੋਤਰਾ ਜੇਲ੍ਹ 'ਚ ਆ?
ਹਾਂਜੀ।
ਤੇ ਇੱਕ
ਇੱਕ ਦੇ ਸਕੂਲ ਜਾਂਦਾ ਜੀ।
ਤੇ ਅੱਛਾ, ਤਿੰਨ ਪੋਤਰੇ ਸੀ?
ਹਾਂ ਹਾਂਜੀ, ਦੋ।
ਦੋ।
ਇੱਕ ਪੋਤਰੀ ਵਿਆਹੀ ਹੈ।
ਅੱਛਾ, ਤੇ ਅ, ਤਲਾਸ਼ੀ ਲਈ ਘਰ ਦੀ?
ਹਾਂਜੀ।
ਸਾਰਾ ਘਰ ਖੋਲਿਆ?
ਹਾਂਜੀ, ਕੁਛ ਨਹੀਂ ਮਿਲਿਆ।
ਹੁਣ ਜਾਣ ਲੱਗੇ ਕੀ ਕਹਿ ਗਏ?
ਹੁਣ ਆਂਦੇ ਆ ਵੀ ਤੁਸੀਂ ਉੱਥੇ ਉਹਨਾਂ ਨੂੰ ਪੇਸ਼ ਕਰਾਓ। ਉਹਨਾਂ ਦਾ ਮੰਮੀ ਡੈਡੀ ਪੇਸ਼ ਕਰਾਵੇ, ਮੈਂ ਕੀ ਕਰਾਂ?
ਹੂੰ।
ਮੇਰੇ ਆਖਿਆ ਸਾਡੇ ਖੁਦ ਬੱਚੇ ਨਹੀਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ।
ਹੂੰ। ਉਹ ਤੁਹਾਡੀ ਬੇਟੀ ਵੱਲੋਂ ਵੀ ਕਹਿਣ ਡੇ ਸੀ ਨਾ ਵੀ ਉਹ ਕਿਉਂ ਨਹੀਂ ਆ ਰਹੀ?
ਉਹਦਾ ਮਾਮਾ ਸਹੁਰਾ ਨਹੀਂ ਜੇ ਠੀਕ ਹੈਗਾ, ਉਹਨੂੰ ਜਵਾਬ ਦਿੱਤਾ ਨਾ ਡਾਕਟਰਾਂ ਨੇ, ਉਹ ਹੁਣ ਚੰਡੀਗੜ੍ਹ ਲੈ ਕੇ ਚੱਲੇ, ਉਹ ਉਹਨਾਂ ਦੇ ਨਾਲ ਹੈ।
ਹਾਂ।
ਹਾਂਜੀ।
ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ?
ਨਹੀਂ, ਸਾਡੇ ਤੇ ਨਹੀਂ ਪਤਾ। ਸਾਨੂੰ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਬੁਲਾਓ। ਅਸੀਂ ਮੈਂ ਬ- ਜਿਹੜਾ ਜਿਹੜਾ ਨੰਬਰ ਹੈਗਾ ਸੀ ਮੈਂ ਫੋਨ ਕੀਤਾ ਉਹਨਾਂ ਨੂੰ।
ਪ੍ਰੈਸ਼ਰ ਇਹੋ ਹੀ ਮਾਰਿਆ ਹੋਣਾ ਵੀ ਇਹਨੂੰ ਪੇਸ਼ ਕਰਾਓ।
ਹਾਂਜੀ।
ਆ ਪ੍ਰੈਸ਼ਰ ਪ੍ਰੈਸ਼ਰ ਤੱਦੇ ਮਾਰਾ, ਪੇਸ਼ ਕਰਾਓ, ਨਹੀਂ ਤਾਂ ਨਹੀਂ, ਜੇ ਨਾ ਨਾ ਪੇਸ਼ ਕਰੋਗੇ ਫਿਰ ਤੁਹਾਨੂੰ ਪੁੱਛਿਆ ਜਾਊਗਾ।
ਹਾਂ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੇਸ਼ ਕਰੋ।